ਤੇ ਇਹਦਾ ਤੁਹਾਨੂੰ ਥਣ ਹਵਾਨਾ ਨੇੜੇ ਹੋ ਕੇ ਵਿਖਾਉਣੇ ਆ ਦੋਸਤੋ। ਮਗਰਲੇ ਪਾਸੇ ਤੋਂ ਜੱਜਮੈਂਟ ਕਰਿਓ। ਲਗਭਗ ਅੱਠ ਦਿਨ ਨਾਲ ਜਾਂਦੀ ਹੈ ਤਾਂ ਹਵਾਨਾ ਕਰਮ ਵਾਲੀ ਨੇ, ਤੁਸੀਂ ਜੱਜਮੈਂਟ ਆਪ ਲਾਉਣੀ ਆ ਵੀ ਹੋਰ ਵੀ ਸੋਹਣਾ ਬਣਾ ਜਾਣਾ। ਥਣਾਂ ਦਾ ਸਾਈਜ਼ ਦੀ ਗੱਲ ਕਰੀਏ ਦੋਸਤੋ, ਬਹੁਤ ਸੋਹਣਾ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਝੱਖੜ ਵਾਲੇ ਦੇ ਵਿੱਚੋਂ, ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰ ਰਹੇ ਹਾਂ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਜੈਤੋ ਪੈ ਜਾਂਦੀ ਆ। ਬਾਈ ਕੋਲੇ ਨਾ ਇੱਕ ਦੂਜਾ ਸੂਆ ਗੱਭਣ ਝੋਟੀ ਆ ਦੋਸਤੋ, ਬਹੁਤ ਸੋਹਣੇ ਢਾਂਚੇ ਦੇ ਵਿੱਚ ਆ, ਕੱਦ ਕਾਠ ਨਹੀਂ ਦੋਸਤੋ ਬਹੁਤ ਸੋਹਣੀ ਆ। ਹਵਾਨੇ ਪੱਖ ਤੋਂ ਤੁਹਾਨੂੰ ਸਾਰੀ ਜੱਜਮੈਂਟ ਕਰਾਵਾਂਗੇ ਨੇੜੇ ਹੋ ਕੇ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਹਾਂਜੀ।
ਠੀਕ ਆ। ਨਾਂ ਦੱਸਿਓ ਬਾਈ ਆਪਣਾ।
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ, ਠੀਕ ਆ ਬਾਈ ਬਲਵਿੰਦਰ ਸਿੰਘ, ਇੱਕ ਵਾਰੀ ਆਪਣਾ ਨੰਬਰ ਦੱਸ ਦਿਓ ਜੀ।
ਨੰਬਰ ਨੜਿਨਵੇਂ ਅੱਠ ਬਿਆਸੀ ਨੱਬੇ ਅੱਠ ਉਣਾਹਠ ਜੀ।
ਠੀਕ ਆ। ਤੇ ਇਹ ਬਾਈ ਝੋਟੀ ਆਪਣੇ ਘਰ ਦੀ ਆ?
ਹਾਂਜੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਇਹਨੇ ਦੂਜਾ ਸੂਆ ਸੂਣਾ।
ਦੂਜਾ ਸੂਆ ਸੂਣਾ, ਠੀਕ ਆ।
ਹੂੰ।
ਕਿੰਨੇ ਦਿਨ ਲੈ ਜੂਗੀ ਬਾਈ?
ਅੱਜ ਇਹ ਲੈ ਜੂ ਇਹ ਪੰਜ ਛੇ ਦਿਨ, ਅੱਠ ਦਿਨ ਲੈ ਜੇ, ਅੱਠ ਦਿਨ ਹੀ ਲੈ ਜੇ।
ਠੀਕ ਆ। ਤੇ ਬਾਈ ਪਹਿਲੇ ਸੂਏ ਨੇ ਕਿੰਨਾ ਕੁ ਦੁੱਧ ਕੱਢਿਆ ਆਪਣੇ ਕੋਲੇ?
ਹਾਂ। ਪਹਿਲੇ ਸੂਏ ਨੇ ਕੱਢਿਆ ਜੀ ਤੇਰਾਂ ਲੀਟਰ।
ਤੇਰਾਂ ਲੀਟਰ ਚੋਇਆ ਹੋਇਆ ਪਹਿਲੇ ਸੂਏ, ਠੀਕ ਆ।
ਹਾਂਜੀ।
ਐਤਕੀ ਦਾ ਕੀ ਅਨੁਮਾਨ ਆ ਬਾਈ, ਕਿੰਨਾ ਪਾਉਣਾ ਚਾਹੀਦਾ ਫਿਰ ਇਹਨੂੰ ਦੂਜੇ ਸੂਏ?
ਐਤਕੀ ਵੇਖੋ ਸੋਲਾਂ ਦੇ ਸਤਾਰਾਂ ਅਠਾਰਾਂ ਤੱਕ ਜਾ।
ਠੀਕ ਆ, ਯਾਨੀ ਕਿ ਸੋਲਾਂ ਲੀਟਰ ਦੇ ਲਗਭਗ ਮੰਨ ਲਈਏ।
ਹਾਂ।
ਠੀਕ ਆ। ਤੇ ਸੀਮਨ ਕਿਹੜਾ ਲਵਾਤਾ ਬਾਈ?
ਸੀਮਨ ਇਹਦੇ ਤੁਹਾਨੂੰ ਵਿਖਾਇਆ ਸੀ।
ਲਓ ਵੀ ਸਟਰਾ ਬਾਈ ਨੇ ਵਿਖਾਇਆ ਸੀਗਾ, ਉਹ ਤੁਹਾਨੂੰ ਵੈਸੇ ਵਿਖਾ ਵੀ ਦਿੰਨੇ ਆ।
ਹੂੰ।
ਸਮਰਾਟ ਬੁੱਲ ਦਾ ਸੀਮਨ ਲੱਗਿਆ ਹੋਇਆ ਅੱਗੇ। ਤੇ ਮਗਰਲੇ ਸੂਏ ਦੀ ਝੋਟੀ ਆ ਜਿਹੜੀ, ਉਹ ਤੁਹਾਨੂੰ ਵਿਖਾ ਦਿੰਨੇ ਆ। ਬਈ ਆਹ ਕਿੰਨੇ ਟਾਈਮ ਦੀ ਝੋਟੀ ਹੋ ਗਈ ਜਿਹੜੀ ਇਹ ਪਹਿਲੇ ਸੂਏ ਦੀ ਆ?
ਇਹ ਹੋਊਗੀ ਜੀ
ਡੇਢ ਸਾਲ ਦੇ ਲਗਭਗ ਹੋ ਗਈ।
ਹੂੰ।
ਠੀਕ ਆ। ਲਓ ਵੀ ਆਹ ਮਗਰਲੇ ਸੂਏ ਦੀ ਝੋਟੀ ਆ ਤੇ ਇਹਦਾ ਤੁਹਾਨੂੰ ਥਣ ਹਵਾਨਾ ਨੇੜੇ ਹੋ ਕੇ ਵਿਖਾਉਣੇ ਆ ਦੋਸਤੋ। ਮਗਰਲੇ ਪਾਸੇ ਤੋਂ ਜੱਜਮੈਂਟ ਕਰਿਓ। ਲਗਭਗ ਅੱਠ ਦਿਨ ਨਾਲ ਜਾਂਦੀ ਹੈ ਤਾਂ ਹਵਾਨਾ ਕਰਮ ਵਾਲੀ ਨੇ, ਤੁਸੀਂ ਜੱਜਮੈਂਟ ਆਪ ਲਾਉਣੀ ਆ ਵੀ ਹੋਰ ਵੀ ਸੋਹਣਾ ਬਣਾ ਜਾਣਾ। ਥਣਾਂ ਦਾ ਸਾਈਜ਼ ਦੀ ਗੱਲ ਕਰੀਏ ਦੋਸਤੋ, ਬਹੁਤ ਸੋਹਣਾ। ਪੁੜੇ ਦੇ ਉੱਤੇ ਨਾੜਾਂ ਚੈੱਕ ਕਰ ਸਕਦੇ ਆ। ਤੇ ਦੋਸਤੋ ਚਮਕ ਦਮਕ ਦੀ ਗੱਲ ਕਰੀਏ ਨਾ, ਬਹੁਤ ਸੋਹਣੀ ਝੋਟੀ ਆ ਦੋਸਤੋ, ਚਮਕ ਦਮਕ ਚੰਗੀ ਆ, ਰਾਜੀ ਭਲੀ ਚੰਗੀ ਆ। ਦੋਨੇ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ ਆ, ਦੇਖ ਸਕਦੇ ਆ। ਹੱਥੀ ਚਵਾਈ ਵਾਲਾ ਥਣ ਦੋਸਤੋ ਲੱਗਿਆ ਕਰਮ ਵਾਲੀ ਨੂੰ, ਢਿੱਲ ਤੁਹਾਨੂੰ ਅਨੁਮਾਨ ਹੋ ਜਾਣਾ। ਦੋਵੇਂ ਪਾਸਿਆਂ ਤੋਂ ਜੱਜਮੈਂਟ ਕਰਾਉਣੇ ਆ। ਤੇ ਬਾਕੀ ਦੋਸਤੋ ਜੈਡ ਬਲੈਕ ਹੀ ਆ ਜੇ ਗੱਲ ਕਰੀਏ, ਇੱਕ ਵੀ ਵਾਲ ਸਰੀਰ ਦੇ ਉੱਤੇ ਚਿੱਟਾ ਹੈ ਨਹੀਂਗਾ। ਦੇਖ ਸਕਦੇ ਹੋ ਥਣਾਂ ਦਾ ਸਾਈਜ਼, ਅਗਲੇ ਨਾਲ ਅਗਲਾ ਸੇਮ ਆ ਤੇ ਮਗਰਲੇ ਨਾਲ ਮਗਰਲਾ। ਬਾਕੀ ਸਿੰਗ ਦੋਸਤੋ ਜੇ ਗੱਲ ਕਰੀਏ ਬਿਲਕੁਲ ਕੁੰਡਾ, ਥੋੜਾ ਜਿਹਾ ਪਿੱਛੇ ਤੋਂ ਹੋ ਕੇ ਜ਼ਰੂਰ ਮੁੜਿਆ। ਬਾਕੀ ਦੋਸਤੋ ਬਾਡੀ ਬਣਤਰ ਦੀ ਗੱਲ ਕਰੀਏ ਤਾਂ ਸੋਹਣੀ ਬਾਡੀ ਬਣਤਰ ਆ। ਤੋਰ ਕੇ ਤੁਹਾਨੂੰ ਵਿਖਾਉਣੇ ਇੱਕ ਵਾਰੀ। ਲੈ ਬਈ ਖੋਲ ਕੇ ਨਾ ਇੱਕ ਵਾਰੀ ਗੇੜਾ ਕਢਵਾਈ।
ਹਵਾਨਾ ਵੇਖੋ ਕਰਮ ਵਾਲੀ ਦਾ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਬਾਕੀ ਦੋਸਤੋ ਉੱਤੋਂ ਕੋਈ ਬਾਹਲੀ ਆਪਾਂ ਜੇ ਗੱਲ ਕਰੀਏ ਨਾ ਪੋਲੀ ਨਹੀਂ ਪਈ, ਨਾ ਹੀ ਕੋਈ ਹਵਾਨੇ ਪੱਖ ਤੋਂ ਤੁਹਾਨੂੰ ਜੱਜਮੈਂਟ ਹੋਊਗੀ। ਬਾਹਲੀ ਤਿਆਰੀ ਕੀਤੀ ਆ, ਲਗਭਗ ਸੂਣ ਦੇ ਵਿੱਚ ਪੰਜ ਛੇ ਦਿਨ ਇਹਨੇ ਲੈ ਜਾਣੇ ਕਰਮ ਵਾਲੀ ਨੇ। ਕੋਈ ਨਹੀਂ ਮੋੜ ਲਾ ਬਈ, ਇੱਕ ਗੇੜਾ ਆਪਾਂ ਹੋਰ ਕਢਾ ਲਾਂਗੇ। ਸੋਹਣੀ ਝੋਟੀ ਆ ਦੋਸਤੋ। ਹਵਾਨੇ ਦੀ ਤਿਆਰੀ ਗੱਲ ਕਰੀਏ ਦੋਸਤੋ ਪੰਜ ਚਾਰ ਦਿਨਾਂ ਨੂੰ ਬਣਾਉਣੀ ਨੇ। ਵੈਸੇ ਹਵਾਨਾ ਹੁਣ ਵੀ ਨਹੀਂ ਜੇ ਗੱਲ ਕਰੀਏ ਨਾ ਮਾੜਾ ਨਹੀਂ ਹਵਾਨਾ। ਮੋੜ ਲਾ ਬਈ, ਇੱਕ ਵਾਰੀ ਗੇੜਾ ਹੋਰ ਕਢਾ ਦੇ ਜੱਜਮੈਂਟ। ਕੋਈ ਦੂਰ ਨੇੜੇ ਤੋਂ ਆਉਂਦਾ ਵੀਰ ਇਹ ਨਾ ਕਵੇ ਵੀ ਆਹ ਚੀਜ਼ ਵਿਖਾਉਣ ਨੂੰ ਰਹਿ ਗਈ। ਦੋਸਤੋ ਕਰਮ ਵਾਲੀ ਦਾ ਹਵਾਨਾ ਬਹੁਤ ਸੋਹਣਾ, ਵੀ ਜੀ ਕਰਦਾ ਵੀ ਹਵਾਨੇ ਤੇ ਕੈਮਰਾ ਰੱਖੀਏ। ਥਣਾਂ ਦਾ ਸਾਈਜ਼ ਵੀ ਸੋਹਣਾ, ਜੈਡ ਬਲੈਕ ਆ ਦੋਸਤੋ। ਬਾਕੀ ਬੱਚੇ ਬਹੁਤ ਸੋਹਣੇ ਪਾਉਂਦੀ ਆ। ਮਗਰਲੇ ਸੂਏ ਦੇ ਲਗਭਗ ਪੰਦਰਾਂ ਮਹੀਨਿਆਂ ਦੀ ਕੱਟੀ ਆ, ਉਹ ਵੀ ਤੁਹਾਨੂੰ ਨਾਲ ਖੜੀ ਵਿਖਾਈ ਆ।
ਆਇਆ।
ਲੈ ਚੱਲ ਕੋਈ ਗੱਲ, ਦੇਖ ਸਕਦੇ ਆ ਕੱਦ ਕਾਠ ਸੋਹਣਾ, ਵੇਲ ਵੂਲ ਚੰਗੀ ਆ, ਹਵਾਨਾ ਸਾਫ ਸੁਥਰਾ। ਕੱਟੀ ਦੀ ਨੇ ਥੱਲੋਂ ਝੋਲੀ ਵਿਖਾਉਣੇ ਆ ਤੁਹਾਨੂੰ, ਵੈਸੇ ਸੇਲ ਨਹੀਂ ਕਰਨੀ ਗੀ। ਬੰਨ ਦੇ ਬਈ, ਕੋਈ ਗੱਲ ਨਹੀਂ। ਆਹ ਕੱਟੀ ਆ, ਥੱਲੋਂ ਝੋਲੀ ਝਾਲੀ ਤੁਹਾਨੂੰ ਇਹਦੀ ਵਿਖਾਉਣਾ। ਦੇਖ ਸਕਦੇ ਬਈ ਇਹ ਕਿਹੜੇ ਝੋਟੇ ਦੀ ਕੱਟੀ ਆ?
ਇਹ ਬਾਈ ਕੋਲੇ ਸੀ, ਆਪਣੇ ਚਾਚੇ ਦੇ ਪੁੱਤ ਕੋਲੇ ਝੋਟਾ।
ਠੀਕ ਆ, ਠੀਕ ਆ। ਆਪਾਂ ਹੀ ਵੀਡੀਓ ਕਵਰ ਕੀਤੀ ਸੀ ਜੋ ਬਾਈ ਨੇ ਸੇਲ ਕੀਤਾ।
ਹਾਂ ਹਾਂ।
ਆ ਜਾ ਬਾਈ, ਤੂੰ ਵੀ ਮਾੜਾ ਆ ਆ ਨੇੜੇ। ਬਈ ਇਹ ਕੱਟੀ ਆਪਣੇ ਵਾਲੇ ਝੋਟੇ ਦੀ ਹੈ ਵਾਕਈ?
ਹਾਂਜੀ ਵੀਰੇ, ਅਰਜਨ ਦੀ ਆ ਆਪਣੇ।
ਅੱਛਾ, ਆਪਣੇ ਕੋਲੇ ਜਿਹੜਾ ਅਰਜਨ ਹੁੰਦਾ ਸੀ।
ਹਾਂਜੀ,
ਠੀਕ ਆ, ਉਹ ਆਪਾਂ ਸੇਲ ਕਰਤਾ ਸੀ ਨਾ ਬਾਈ?
ਸੇਲ ਕਰਤਾ ਸੀ। ਹਾਂਜੀ ਹਾਂਜੀ।
ਠੀਕ ਆ, ਇਹ ਉਹਦੀ ਕੱਟੀ ਆ। ਕਿੰਨੇ ਚਿਰ ਦੀ ਹੋ ਗਈ ਬਈ ਲਗਭਗ?
ਇਹ ਤਕਰੀਬਨ ਡੇਢ ਕੁ ਸਾਲ ਦੀ ਹੋ ਗਈ।
ਠੀਕ ਆ, ਡੇਢ ਸਾਲ ਦੀ ਹੋਊਗੀ।
ਹਾਂਜੀ,
ਠੀਕ ਆ, ਤੇ ਜਿੱਥੇ ਆਪਾਂ ਸੇਲ ਕੀਤਾ ਸੀ ਉੱਥੇ ਹੀ ਹੈ ਬਈ ਹਜੇ ਝੋਟਾ?
ਉੱਥੇ ਹੀ ਆ। ਹਾਂਜੀ, ਪੁਸ਼ਕਰ ਮੇਲੇ ਦਾ ਚੈਂਪੀਅਨ ਰਿਹਾ ਪਿਛਲੇ ਸਾਲ।
ਠੀਕ ਆ, ਆਪਾਂ ਵੀਡੀਓ ਦੇ ਵਿੱਚ ਉਹਦੇ ਗੱਲ ਕਹੀ ਸੀ ਵੀ ਵਾਕਈ ਮੇਲਿਆਂ ਦਾ ਇਹ ਜੇ ਗੱਲ ਕਰੀਏ ਨਾ ਸ਼ਿੰਗਾਰ ਹੀ ਆ, ਵੀ ਸੋਹਣਾ ਝੋਟਾ ਸੀਗਾ ਤੇ ਪਰ ਤੂੰ ਬਾਈ ਮੇਲੇ ਤੇ ਨਹੀਂ ਪਾਇਆ, ਇਹ ਗੱਲੋਂ ਖੁੰਝਿਆ ਰਿਹਾ ਹਨਾ?
ਹਾਂਜੀ ਹਾਂਜੀ। ਮੈਂ ਨਹੀਂ ਪਾਇਆ ਜੀ। ਹਾਂਜੀ,
ਠੀਕ ਆ, ਉੱਥੇ ਫਿਰ ਕਿੰਨਵੇਂ ਸਥਾਨ ਤੇ ਆਇਆ?
ਪਹਿਲੇ ਸਥਾਨ ਤੇ ਆਇਆ ਜੀ।
ਪੁਸ਼ਕਰ ਪਹਿਲੇ ਸਥਾਨ ਤੇ।
ਹਾਂਜੀ।
ਠੀਕ ਆ, ਲਓ ਵੀ ਪੁਸ਼ਕਰ ਬਾਈਆਂ ਦਾ ਪਹਿਲੇ ਸਥਾਨ ਤੇ ਆਇਆ। ਤੇ ਬਾਈ ਹੁਣ ਫਿਰ ਉਹਨਾਂ ਨੇ ਸੀਮਨ ਸੂਮਨ ਤਿਆਰ ਕਰਾ ਲਏ ਕਿ ਨਹੀਂ?
ਨਹੀਂ ਵੀਰੇ, ਉਹਨਾਂ ਦਾ ਫਾਰਮ ਬਹੁਤ ਵੱਡਾ ਆਪਦਾ ਹੀ, ਉਹ ਮੰਨ ਲਓ ਵੀ ਉਹ ਨਹੀਂ ਕਰਦੇ।
ਸਹੀ ਗੱਲ ਆ, ਆਪਾਂ ਨੂੰ ਦੱਸਿਆ ਸੀ ਉਦੋਂ ਹੀ।
ਹਾਂਜੀ।
ਫਿਰ ਛੱਡਦੇ ਵੀ ਨਹੀਂ ਹੈ।
ਨਹੀਂ ਜੀ, ਇੱਕ ਤੇ ਸਿਫਾਰਸ਼ ਨਾਲ ਛਡਵਾਇਆ ਸੀ ਇੱਕੀ ਹਜ਼ਾਰ ਰੁਪਈਆ ਦੇ ਕੇ।
ਠੀਕ ਆ, ਲਓ ਵੀ ਫੀਸ ਹੀ ਬਾਹਲੀ ਰੱਖ ਛੱਡੀ ਆ ਬਾਈਆਂ ਨੇ।
ਹਾਂਜੀ
ਬਾਕੀ ਚੀਜ਼ ਦਾ ਹੀ ਮੁੱਲ ਹੁੰਦਾ ਬਾਈ, ਜੋ ਚੰਗੀ ਚੀਜ਼ ਹੋਵੇ ਤਾਂ ਅਗਲਾ ਬਈ ਕੁਛ ਵੀ ਮੰਗ ਸਕਦਾ ਕਿ ਨਹੀਂ ਬਈ?
ਹਾਂਜੀ
ਠੀਕ ਆ, ਤੇ ਇਹ ਆਪਣੇ ਝੋਟੇ ਦੀ ਕੱਟੀ ਆ। ਤੇ ਐਤਕੀ ਫਿਰ ਸਮਰਾਟ ਦਾ ਲੱਗਿਆ ਹੈ ਬਈ ਸੀਮਨ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਮੁੱਲ ਕੀ ਕਰਾਂਗੇ ਬਈ ਝੋਟੀ ਦਾ?
ਮੁੱਲ ਬਾਈ ਇੱਕ ਨੱਬੇ।
ਇੱਕ ਨੱਬੇ।
ਹਾਂਜੀ।
ਮਾਨਤਾਨ ਕਰ ਦੇਂਗੇ ਬਈ?
ਹਾਂ ਹਾਂ ਬਾਈ, ਤੁਹਾਡਾ।
ਠੀਕ ਆ। ਲਓ ਵੀ, ਮਾਨਤਾਨ ਹੋ ਜਾਊਗਾ। ਇੱਕ ਨੱਬੇ ਰੇਟ ਆ, ਕੋਈ ਵੀ ਰੇਟ ਫਿਕਸ ਨਹੀਂ ਹੁੰਦਾਗਾ। ਇੱਥੇ ਤੁਸੀਂ ਆਓਗੇ ਤਾਂ ਮਾਨਤਾਨ ਜ਼ਰੂਰ ਤੁਹਾਡਾ ਹੋ ਜੂ। ਥਣ ਹਵਾਨੇ ਤੋਂ ਜੱਜਮੈਂਟ ਤੁਹਾਨੂੰ ਦੁਬਾਰੇ ਫੇਰ ਕਰਾਨੇ ਦੋਸਤੋ। ਉੱਤੋਂ ਕੋਈ ਬਾਹਲੀ ਤਿਆਰੀ ਨਹੀਂ ਬਣਾਈ ਆ, ਵਾਲ ਢਿੱਲਾਂ ਕੱਢ ਕੇ ਸੁੰਦੀ ਹੈ ਨਾ ਕਰਮ ਵਾਲੀ ਨੇ, ਹਵਾਨਾ ਬਹੁਤ ਸੋਹਣਾ ਤਿਆਰ ਕਰ ਜਾਣਾ। ਬਾਕੀ ਥਣਾਂ ਦਾ ਸਾਈਜ਼ ਗੈਪ ਦੀ ਗੱਲ ਕਰੀਏ ਸੋਹਣਾ, ਇਹ ਗੱਲ ਨਹੀਂ ਵੀ ਗੈਪ ਘੱਟ ਹੋਊ ਜਾਂ ਥਣ ਛੋਟਾ ਹੋਊਗਾ।
ਸਵਾ ਚਾਰ ਤਾਂ ਮੈਂ ਬੈਠਾ ਸੀ, ਸਾਡੇ ਘਰੇ ਖੜੇ ਦਾ ਮੰਨ ਲਓ ਵੀ ਸਾਢੇ ਛੇ ਸੱਤ ਵਜੇ ਆਪਣੇ ਘਰੋਂ ਬੰਦਿਆਂ ਨੇ ਘਰੇ ਆ
ਦੇਖ ਸਕਦੇ ਆ, ਬਹੁਤ ਸੋਹਣਾ ਥਣ ਲੱਗਿਆ। ਬਾਕੀ ਦੋਸਤੋ ਆਹ ਢਿੱਲਾਂ ਹਜੇ ਇਹਨੇ ਕੱਢ ਕੇ ਸੂਣਾ ਕਰਮ ਵਾਲੀ ਨੇ ਤੇ ਹਵਾਨਾ ਸੋਹਣਾ ਤਿਆਰ ਕਰ ਜਾਣਾ।
ਆਈ ਮੇਰੀ ਉਹ ਨਹੀਂ ਫੋਨ ਤੇ ਸੌਦਾ ਸੌਦਾ ਕਰਕੇ ਉਹਨੇ
ਪਿੰਡ ਹੈਗਾ ਝੱਖੜ ਵਾਲਾ ਤੇ ਜ਼ਿਲ੍ਹਾ ਇਸ ਪਿੰਡ ਨੂੰ ਫਰੀਦਕੋਟ ਪੈ ਜਾਂਦਾ। ਇੱਕ ਪਾਸੇ ਬਾਜਾ ਖਾਨਾ ਰਹਿ ਜਾਂਦਾ ਤੇ ਇੱਕ ਪਾਸੇ ਬਰਗਾੜੀ ਰਹਿ ਜਾਂਦਾ, ਤਹਿਸੀਲ ਜੈਤੋ ਪੈਂਦੀ ਹੈ ਇਸ ਪਿੰਡ ਨੂੰ।
ਵਾਪਸ ਫੋਨ ਆਇਆ, ਉਹਨੇ ਮੈਨੂੰ ਸਵਾ ਲੱਖ ਰੁਪਇਆ ਐਟ ਏ ਟਾਈਮ।
ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ।
ਹਾਂ, ਮੈਂ ਕਿਹਾ ਵੀ ਉਹ ਬੰਦੇ ਯਾਰ ਉਹਨਾਂ ਨੂੰ ਦੇ ਦਿਓ।
ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।
ਮੈਂ ਯਾਨੀ ਕਿ ਮੈਂ ਅੱਜ ਵੀਡੀਓ ਪਾਤੀ, ਘੰਟੇ ਕੁ ਬਾਅਦ ਮੇਰਾ ਸੌਦਾ ਹੋ ਗਿਆ ਉਹ ਮੁੰਡਿਆਂ ਨਾਲ।
ਧੰਨਵਾਦ ਦੋਸਤੋ।